ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ YouTube channel Chauhan dairy farm ਤੇ Facebook page Chauhan farm ਤੇ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ subscribe ਔਰ Facebook page follow ਨਹੀਂ ਕੀਤਾ, ਉਹ ਕਰ ਲੈਣ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਹਾਂਜੀ, ਇਸੇ ਤਰ੍ਹਾਂ ਆਪਾਂ ਪਹੁੰਚੇ ਹਾਂ ਅੱਜ ਪਿੰਡ ਗ਼ਦਰਾਨਾ, ਜੋ ਕਿ ਕਾਲਿਆਂ ਵਾਲੀ ਤੋਂ 3 ਕਿਲੋਮੀਟਰ ਦੂਰ ਹੈ। ਇੱਥੇ ਵੀਰ ਕੋਲੇ ਦੋ ਮੱਝਾਂ ਵਿਕਾਊ ਨੇ, ਜੋ ਤੁਸੀਂ ਵੇਖ ਰਹੇ ਹੋ। ਇਹ ਪਹਿਲੇ ਸੂਏ ਆ, ਮਗਰ ਕੱਟੀ ਤੇ 7 ਕੇਜੀ ਇਸ ਦੇ ਥੱਲੇ ਦੁੱਧ ਆ ਤੇ ਮੁੱਲ ਇਸ ਦਾ 78,000 ਰੁਪਏ। ਹਾਂਜੀ, ਪਹਿਲੇ ਸੂਏ ਹੈ, ਮਗਰ ਕੱਟੀ, 7 ਕੇਜੀ ਦੁੱਧ ਹੈ ਇਸ ਦੇ ਥੱਲੇ ਤੇ ਮੁੱਲ 78,000। ਤੇ ਜੋ ਤੁਸੀਂ ਇਹ ਵੇਖ ਰਹੇ ਹੋ ਬੂਰੀ ਮੱਝ, ਇਹ ਚੌਥੇ ਸੂਏ ਆ ਤੇ 10 ਲੀਟਰ ਦੁੱਧ ਹੈ ਇਸ ਦੇ ਥੱਲੇ, ਮਗਰ ਕੱਟਾ, 8-9 ਦਿਨ ਹੋ ਗਏ ਇਸ ਨੂੰ ਸੂਈ ਨੂੰ ਤੇ ਇਸ ਦਾ ਜੋ ਮੁੱਲ ਹੈ ਉਹ ਹੈ 90,000 ਰੁਪਏ। ਹਾਂਜੀ, ਚੌਥੇ ਸੂਏ ਆ ਇਹ ਤੇ 10 ਲੀਟਰ ਦੁੱਧ, ਮਗਰ ਕੱਟਾ, ਇਹ ਕੱਟਾ ਹੈਗਾ ਇਹਦਾ ਤੇ 8-9 ਦਿਨ ਹੋ ਗਏ ਸੂਈ ਨੂੰ ਤੇ 90,000 ਰੁਪਏ ਬੂਰੀ ਦਾ ਮੁੱਲ ਹੈ ਤੇ ਜੋ ਕਾਲੀ ਹੈ ਉਸ ਦਾ 78,000 ਰੁਪਏ ਆ। ਤੇ ਜਿਹੜਾ ਵੀ ਵੀਰ ਖਰੀਦਣੀ ਚਾਹੁੰਦਾ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਵੀਰ ਦਾ ਨੰਬਰ ਹੈਗਾ 9950455535। ਹਾਂਜੀ, 9950455535 ਤੇ ਚੈਨਲ ਨੂੰ ਜ਼ਰੂਰ subscribe ਕਰਨਾ ਜੀ। ਧੰਨਵਾਦ।